ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ। ਅੱਜ ਤੁਹਾਡੇ ਸਾਹਮਣੇ ਅਸੀਂ ਵੱਟਾਂ ਵਾਲੇ ਪਰਨੇ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ 3.5 ਮੀਟਰ ਹੈ। ਕੱਪੜਾ ਜਿਹੜਾ ਤੁਸੀਂ ਵਰਤਣਾ ਚਾਹੁੰਦੇ ਹੋ ਵਰਤ ਸਕਦੇ ਹੋ, ਫੁੱਲ ਵੈਲ ਜਾਂ ਰੂਬੀਆ ਵੈਲ ਜਾਂ ਕੋਈ ਹੋਰ ਕੱਪੜਾ ਤੁਸੀਂ ਜਿਹੜਾ ਵੀ ਵਰਤਦੇ ਹੋ ਉਹ ਤੁਸੀਂ ਵਰਤ ਸਕਦੇ ਹੋ, ਜਿਹੜਾ ਤੁਹਾਨੂੰ ਸੈੱਟ ਲੱਗਦਾ ਹੈ। ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਜਿਹੜਾ ਪਹਿਲੇ ਲੜ ਦੀ ਆਪਾਂ ਜਿਵੇਂ ਆਪਾਂ ਹਾਫ ਸਾਈਡ ਤੋਂ ਜਿਵੇਂ ਰੁਮਾਲ ਨੂੰ ਫੋਲਡ ਕਰਦੇ, ਇਹਨੂੰ ਹਾਫ ਸਾਈਡ ਤੋਂ ਫੋਲਡ ਕਰਕੇ ਜਿਹੜਾ ਇਹਦਾ ਇੱਕ ਲੜ ਆ ਉਹਨੂੰ ਆਪਾਂ ਨੇ ਜਿਹੜਾ ਸਾਈਡ 'ਤੇ ਜੂੜਾ ਕੀਤਾ ਉਹਦੇ ਉੱਤੋਂ ਲਿਆ ਕੇ ਦੂਸਰਾ ਲੜ ਇੱਧਰੋਂ ਉੱਪਰੋਂ ਲਿਆ ਕੇ, ਉੱਪਰੋਂ ਜਿਵੇਂ ਆਪਾਂ ਪੱਗ ਦਾ ਪਹਿਲਾ ਪੇਚ ਲਿਆਉਂਦੇ ਉਸ ਤਰ੍ਹਾਂ ਲਿਆ ਕੇ ਉਸ ਵਿੱਚ ਜਿਹੜੇ ਵਲ ਪਾ ਕੇ ਆਪਣੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਅਗਲਾ ਲੜ ਲਗਾਉਣਾ ਉਸਨੂੰ ਹਾਫ ਵਿੱਚੋਂ ਉੱਤੇ ਨੂੰ ਅੱਧਾ ਫੋਲਡ ਕਰਕੇ ਦੂਜਾ ਥੱਲੋਂ ਆਪਾਂ ਨੇ ਉੱਪਰ ਨੂੰ ਇਕੱਠਾ ਕਰਕੇ ਸੈੱਟ ਕਰਕੇ ਆਪਾਂ ਨੇ ਸੈੱਟ ਕਰਕੇ ਉੱਪਰੋਂ ਸੈੱਟ ਕਰ ਲੈਣਾ ਹੈ। ਸਾਫ਼ ਕਰਕੇ ਥੱਲੋਂ ਉੱਪਰ ਨੂੰ ਇਕੱਠਾ ਕਰਕੇ ਉਸ ਵਿੱਚ ਵਲ ਜਿਹੜੇ ਸੈੱਟ ਕਰਕੇ ਆਪਣੇ ਲੜ ਨੂੰ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜੇ ਵਲ ਹੋਣਗੇ ਉਹਨਾਂ ਨੂੰ ਸੈੱਟ ਕਰਕੇ ਆਪਾਂ ਨੇ ਲਗਾਉਣਾ ਹੈ। ਜਿਹੜਾ ਅਗਲਾ ਲੜ ਲਗਾਉਣਾ, ਅਗਲਾ ਲੜ ਫਿਰ ਉਸੇ ਤਰ੍ਹਾਂ ਜਿਵੇਂ ਤੁਹਾਨੂੰ ਦੱਸਿਆ ਸੀ, ਆਪਾਂ ਨੇ ਲੜ ਦੀ ਇੱਕ ਟਾਈਪ ਦੀ ਪੂਣੀ ਬਣਾ ਕੇ ਜਿਹੜਾ ਮੋਟਾ ਪਾਸਾ ਹੋਊ ਉਹਨੂੰ ਉੱਪਰ ਰੱਖ ਕੇ ਲੜ ਨੂੰ ਚੰਗੀ ਤਰ੍ਹਾਂ ਪੂਰਾ ਅੱਖ ਤੱਕ, ਕੰਨ ਤੋਂ ਥੱਲੇ ਤੱਕ ਖੋਲ੍ਹ ਕੇ ਉਸ ਨੂੰ ਉੱਪਰ ਨੂੰ ਇਕੱਠੇ ਕਰਕੇ, ਉੱਪਰ ਨੂੰ ਇਕੱਠਾ ਕਰਕੇ ਜਿਹੜੇ ਉਹਦੇ 'ਚ ਵਲ ਹੋਣਗੇ ਵਲਾਂ ਨੂੰ ਇਕੱਠੇ ਕਰਕੇ ਉੱਪਰ ਨੂੰ ਸੈੱਟ ਕਰਕੇ ਲੜ ਨੂੰ ਲਗਾ ਦੇਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਜੇ ਤੁਸੀਂ ਸਾਡੇ YouTube channel 'ਤੇ ਨਵੇਂ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਅਤੇ Facebook page 'ਤੇ ਨਵੇਂ ਹੋ ਤਾਂ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਅਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ, ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜਿਹੜਾ ਅਗਲਾ ਲੜ ਲਗਾਉਣਾ ਫਿਰ ਉਸੇ ਤਰ੍ਹਾਂ ਜਿਵੇਂ ਤੁਹਾਨੂੰ ਦੱਸਿਆ ਸੀ, ਲੜ ਦੀ ਇੱਕ ਟਾਈਪ ਦੀ ਪੂਣੀ ਬਣਾ ਕੇ ਉੱਪਰ ਮੋਟਾ ਪਾਸਾ ਕਰਕੇ ਲੜ ਨੂੰ ਚੰਗੀ ਤਰ੍ਹਾਂ ਪੂਰਾ ਅੱਖ ਤੱਕ ਖੋਲ੍ਹ ਕੇ ਆਪਣੇ ਥੱਲੋਂ ਉੱਪਰ ਨੂੰ ਲੜਾਂ ਨੂੰ ਇਕੱਠੇ ਕਰਕੇ, ਜਿਹੜੇ ਵਲ ਇਕੱਠੇ ਕਰਕੇ ਆਪਾਂ ਨੇ ਇੱਕ ਜਗ੍ਹਾ ਇਕੱਠੇ ਕਰਕੇ ਨੋਕ ਕੋਲੇ ਚੰਗੀ ਤਰ੍ਹਾਂ ਲੜਾਂ ਨੂੰ ਇਕੱਠੇ ਕਰਕੇ ਖੋਲ੍ਹ ਕੇ ਪੂਰਾ ਸੈੱਟ ਕਰਕੇ ਲਗਾ ਦੇਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀ ਜਿਹੜੀਆਂ ਅਸੀਂ ਵੀਡੀਓ ਵਿੱਚ ਗੱਲਾਂ ਦੱਸਦੇ ਹਾਂ ਉਹ ਤੁਹਾਡੇ ਸਮਝ ਆ ਸਕਣ। ਕੋਈ ਪਾਰਟ ਸਕਿੱਪ ਨਾ ਕਰਿਆ ਕਰੋ। ਜਿਹੜੀ ਗੱਲ ਅਸੀਂ ਵਿੱਚ ਕਹਿੰਦੇ ਹਾਂ ਕਈ ਵਾਰ ਉਹ ਤੁਸੀਂ ਸਕਿੱਪ ਕਰ ਦਿੰਦੇ ਹੋ, ਫਿਰ ਤੁਹਾਨੂੰ ਜਿਹੜਾ ਪੱਗ ਜਾਂ ਪਰਨਾ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਤੁਸੀਂ ਜਿਹੜੀ ਕੋਈ ਵੀ ਆਪਣੀ ਵੀਡੀਓ ਨੂੰ ਸਕਿੱਪ ਪੂਰਾ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਕਈ ਵੀਰ ਕੀ ਕਰਦੇ ਨੇ, ਆਪਣੀ ਜਿਹੜੀ ਉਹਨਾਂ ਨੇ ਚੀਜ਼ ਦੇਖਣੀ ਹੈ ਮੇਨ ਚੀਜ਼ ਦੇਖ ਕੇ ਆਪਣੀ ਵੀਡੀਓ ਨੂੰ ਸਕਿੱਪ ਕਰ ਦਿੰਦੇ ਨੇ, ਫਿਰ ਉਹ ਜਿਹੜੀ ਪੱਗ ਦੀ ਵੀਡੀਓ ਦੇਖਣ ਪੱਗ 'ਚ ਉਲਝ ਜਾਂਦੇ ਨੇ। ਇਸ ਕਰਕੇ ਪੂਰੀ ਵੀਡੀਓ ਦੇਖਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਜਿਹੜਾ ਅਗਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਆਪਣੇ ਫਿਰ ਉਸੇ ਤਰ੍ਹਾਂ ਇੱਕ ਟਾਈਪ ਦੀ ਪੂਣੀ ਬਣਾ ਕੇ ਲੜ ਦਾ ਮੋਟਾ ਪਾਸਾ ਉੱਤੇ ਰੱਖ ਕੇ ਥੱਲੇ ਪਤਲਾ ਪਾਸਾ, ਲੜ ਨੂੰ ਆਪਾਂ ਨੇ ਇੱਕ ਤਰ੍ਹਾਂ ਜਿਵੇਂ ਆਪਾਂ ਸਾਫ ਪੇਚ ਲਗਾਉਂਦੇ ਉਸੇ ਤਰ੍ਹਾਂ ਉੱਪਰ ਨੂੰ ਲਿਜਾ ਕੇ ਵਲ ਪਾ ਕੇ ਆਪਾਂ ਨੇ ਸੈੱਟ ਕਰਕੇ ਲਗਾ ਕੇ ਉਹਨੂੰ ਦੱਬ ਦੇਣਾ ਹੈ।
ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜਿਨ੍ਹਾਂ ਵੀਰਾਂ ਦੀ ਡਿਮਾਂਡ ਸੀ ਉਹਨਾਂ ਵੀਰਾਂ ਤੱਕ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਪਾਜ ਦੀ ਮਦਦ ਨਾਲ ਆਪਣੇ ਜਿਹੜੇ ਵਾਲਾਂ ਨੂੰ ਸੈੱਟ ਕਰ ਲੈਣਾ ਹੈ। ਵੀਡੀਓ ਨੂੰ ਪੂਰੀ ਦੇਖਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਜਿਹੜੇ ਵੀਡੀਓ ਵਿੱਚ ਅਸੀਂ ਗੱਲਾਂ ਦੱਸਦੇ ਹਾਂ ਉਹਨਾਂ ਨੂੰ ਪੂਰੀਆਂ ਆਪਣੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਚੰਗੀ ਤਰ੍ਹਾਂ ਆਪਾਂ ਨੇ ਸੈੱਟ ਕਰਕੇ ਲੜ ਨੂੰ ਲਗਾਉਣਾ ਹੈ, ਵਾਲਾਂ ਨੂੰ ਸੈੱਟ ਕਰ ਲੈਣਾ ਹੈ। ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਨੂੰ ਪ੍ਰੈਸ ਕਰਿਓ। ਲੜ ਨੂੰ ਚੰਗੀ ਤਰ੍ਹਾਂ ਆਪਾਂ ਨੇ ਸੈੱਟ ਕਰਕੇ, ਟਾਈਟ ਕਰਕੇ ਲਗਾ ਕੇ ਉਸ ਵਿੱਚ ਵਲ ਪਾ ਕੇ ਆਪਾਂ ਨੇ ਲੜ ਨੂੰ ਜਿਹੜੇ ਉੱਪਰ ਦੱਬ ਦੇਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਸ਼ੇਪ ਸੈੱਟ ਕਰਕੇ ਆਪਣੇ ਪਰਨੇ ਲੜ ਨੂੰ ਦੱਬ ਦੇਣਾ ਹੈ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਹੋਰ ਨਵੀਆਂ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।